ਕਪੂਰਥਲਾ ਪੁਲਿਸ ਨੂੰ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਨਸ਼ੇ ਦੀ ਸਪਲਾਈ ਨੂੰ ਰੋਕਣ ਤੇ ਕਾਨੂੰਨ ਵਿਵਸਥਾ ਬਣਾਈ ਰੱਖਣ ਤੋਂ ਇਲਾਵਾ ਸੰਗਠਿਤ ਅਪਰਾਧਾਂ ਨੂੰ ਰੋਕਣ ਅਤੇ ਅਪਰਾਧੀਆਂ ਨੂੰ ਸਲਾਖਾਂ ਪਿੱਛੇ ਭੇਜਣ ਦੇ ਵਿੱਚ ਸ਼ਾਨਦਾਰ ਸਫਲਤਾ ਮਿਲੀ ਹੈ। ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂਰਾ ਨੇ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਕਪੂਰਥਲਾ ਪੁਲਿਸ ਦੀ ਕਾਰਗੁਜ਼ਾਰੀ ਬਾਰੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਕਪੂਰਥਲਾ ਪੁਲਿਸ ਨਸ਼ਾ ਤਸਕਰਾਂ ਦਾ ਲੱਕ ਤੋੜਨ ਦੇ ਵਿੱਚ ਕਾਮਯਾਬ ਰਹੀ ਹੈ ਅਤੇ ਪੁਲਿਸ ਦੇ ਵੱਲੋਂ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਗਿਆਰਾਂ ਸੌ ਪੱਚੀ ਐਨਡੀਪੀਐਸ ਕੇਸ ਦਰਜ ਕਰਕੇ ਚੌਦਾਂ ਸੌ ਚੌਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਦੌਰਾਨ ਹੈਰੋਇਨ, ਭੁੱਕੀ, ਅਫੀਮ, ਗਾਂਜਾ, ਆਈਸ ਅਤੇ ਨਸ਼ੀਲੇ ਪਾਊਡਰ ਤੇ ਭੁੱਕੀ ਦੇ ਹਰੇ ਪੌਦੇ ਆਦਿ ਡਰੱਗ ਮਨੀ ਬਰਾਮਦ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅ, ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਅ, ਜਿਹੜੀ ਕੀਤੀ ਜਾ ਰਹੀ ਹੈ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਪੁਲਿਸ ਵੱਲੋਂ ਬੜੀ ਹੀ ਮੁਸਤੈਦੀ ਨਾਲ ਜੁਰਮ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਅ, ਕਪੂਰਥਲਾ ਪੁਲਿਸ ਵੱਲੋਂ ਕਾਫੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅ, ਅ, ਜਿਹੜੀ ਵੱਡੀ ਵੱਡੀ ਉਪਲਬਧੀਆਂ ਜਿਹੜੀ ਕੀਤੀਆਂ ਹੈ ਤੇ ਸਾਰੀ ਇਨਫੋਰਮੇਸ਼ਨ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਸ਼ੁਰੂਆਤ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕੀਤੀ ਗਈ ਸੀ, ਜਿਹਦੇ ਵਿੱਚ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕਪੂਰਥਲਾ ਜ਼ਿਲ੍ਹੇ ਦੇ ਵਿੱਚ ਦੋ ਦੋ ਹਜ਼ਾਰ ਪੱਚੀ ਸਾਲ ਦੇ ਵਿੱਚ ਇੱਕ ਹਜ਼ਾਰ ਇੱਕ ਸੌ ਪੱਚੀ ਮੁਕੱਦਮੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤੇ ਗਏ ਹਨ, ਜਿਹਦੇ ਵਿੱਚ ਚੌਦਾਂ ਸੌ ਚੌਵੀ ਐਨਡੀਪੀਐਸ ਐਕਟ ਦੇ ਜਿਹੜੇ ਦੋਸ਼ੀ, ਜੋ ਕਿ ਪੈਡਲਰ ਵੀ ਹਨ ਤੇ ਸਮਗਲਰਸ ਵੀ ਹਨ, ਟੋਟਲ ਅਰੈਸਟ ਕੀਤੇ ਗਏ ਹਨ। ਇਹਨਾਂ ਦੇ ਨਾਲ ਨਾਲ ਟੋਟਲ ਜਿਹੜੀ ਪੰਜ ਸੌ ਸੋਲਾਂ ਜਿਹੜੇ ਅ, ਬੂਟੇ ਹੈਗੇ ਆ ਅ, ਅਫੀਮ ਦੇ ਜਿਹੜੇ, ਉਹ ਰਿਕਵਰ ਹੋਏ ਆ। ਬਹੱਤਰ ਹਜ਼ਾਰ ਛਿਆਸੀ ਟੈਬਲੇਟਸ ਤੇ ਕੈਪਸੂਲਸ ਰਿਕਵਰ ਹੋਈਆਂ ਤੇ ਸੱਤ ਹਜ਼ਾਰ ਸੱਤ ਲੱਖ ਚੁਰਾਸੀ ਹਜ਼ਾਰ ਪੰਜ ਸੌ ਚਾਲੀ ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਇਹਨਾਂ ਮੁਕੱਦਮਿਆਂ ਦੇ ਵਿੱਚ ਛੱਤੀ ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਦਰਜ ਹਨ, ਜਿਹਦੇ ਵਿੱਚ ਚੁਰੰਜਾ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ। ਕਪੂਰਥਲਾ ਪੁਲਿਸ ਵੱਲੋਂ ਫਾਰਵਰਡ ਤੇ ਬੈਕਵਰਡ ਲਿੰਕ ਵਿੱਚ ਖਾਸ ਧਿਆਨ ਦਿੱਤਾ ਗਿਆ ਹੈ, ਜਿਹਦੇ ਵਿੱਚ ਕੋਈ ਵੀ ਜਿਹੜਾ ਨਸ਼ਾ ਤਸਕਰ ਹੈ, ਉਹ ਨਸ਼ਾ ਕਿੱਥੋਂ ਲੈ ਕੇ ਆ ਰਿਹਾ ਹੈ ਤੇ ਨਸ਼ਾ ਕਿੱਥੇ ਦੇ ਕੇ ਆਊਗਾ, ਬਹੁਤ ਫਾਰਵਰਡ ਤੇ ਬੈਕਵਰਡ ਤੇ ਕੰਮ ਕੀਤਾ ਜਾ ਰਿਹਾ ਹੈ ਤੇ ਬੜੀ ਬਰੀਕੀ ਨਾਲ ਕਾਰਵਾਈ ਕਰਦੇ ਹੋਏ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ। ਇਹਨਾਂ ਮੁਕੱਦਮਿਆਂ ਦੇ ਵਿੱਚ ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਅਸੀਂ ਬਾਨਵੇਂ ਪਰਸੈਂਟ ਦੇ ਤਕਰੀਬਨ ਮੁਕੱਦਮਿਆਂ ਦੇ ਵਿੱਚ ਸਜ਼ਾ ਕਰਾਉਣ 'ਚ ਕਾਮਯਾਬ ਰਹੇ ਹਾਂ। ਇਸ ਸਾਲ ਦੇ ਵਿੱਚ ਸਰਕਾਰ ਵੱਲੋਂ ਡਰੱਗ ਟੈਸਟ ਕਿਟਸ ਵੀ ਸਾਨੂੰ ਦਿੱਤੀਆਂ ਗਈਆਂ ਹਨ। ਕਪੂਰਥਲਾ ਪੁਲਿਸ ਵੱਲੋਂ ਕੋਸ਼ਿਸ਼ ਪੂਰੀ ਕੀਤੀ ਜਾਂਦੀ ਹੈ ਕਿ ਹਰ ਮੁਕੱਦਮੇ ਦੇ ਵਿੱਚ ਅਸੀਂ ਨਸ਼ੇ ਨੂੰ ਮੌਕੇ ਤੇ ਹੀ ਜਿਹੜਾ ਟੈਸਟ ਕਰੀਏ ਡਰੱਗ ਟੈਸਟ ਕਿਟ ਤੋਂ, ਮੌਕੇ ਤੇ ਹੀ ਉਹਦੀ ਵੀਡੀਓ ਬਣਦੀ ਹੈ। ਇਹਦੇ ਨਾਲ ਵੀ ਜਿਹੜਾ ਕੇਸ ਨੂੰ ਹੋਰ ਪੁਖਤਾ ਕਰਨ 'ਚ ਸਾਨੂੰ ਮਦਦ ਮਿਲ ਰਹੀ ਹੈ। ਇਹਦੇ ਨਾਲ ਨਾਲ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਟਿਪ ਲਾਈਨ, ਜਿਹਦਾ ਨੰਬਰ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇੱਕ WhatsApp chatbot ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵੱਲੋਂ ਪਬਲਿਕ ਵੱਲੋਂ ਅਨੋਨਿਮਸ ਰੂਪ ਦੇ ਵਿੱਚ ਨਸ਼ਾ ਤਸਕਰ ਜਾਂ ਕ੍ਰਿਮੀਨਲ ਦੀ ਇਨਫੋਰਮੇਸ਼ਨ ਦੇਣ ਲਈ ਇੱਕ ਪੋਰਟਲ ਜਿਹੜਾ ਸਰਕਾਰ ਵੱਲੋਂ ਬਣਾਇਆ ਗਿਆ ਹੈ। ਇਹਦੇ ਵਿੱਚ ਸਾਨੂੰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਚੌਵੀ ਸੇਫ ਪੰਜਾਬ ਟਿਪ ਲਾਈਨਸ ਪ੍ਰਾਪਤ ਹੋਈਆਂ, ਜਿਹਦੇ ਵਿੱਚ ਅਸੀਂ ਚਾਰ ਸੌ ਉਨਾਸੀ ਮੁਕੱਦਮੇ ਦਰਜ ਕੀਤੇ ਹਨ ਅਤੇ ਪੰਜ ਸੌ ਸੱਤਰ ਦੋਸ਼ੀ ਅਰੈਸਟ ਕੀਤੇ ਹਨ। ਮੈਨੂੰ ਦੱਸਣ 'ਚ ਖੁਸ਼ੀ ਹੈ ਕਿ ਇਹਨਾਂ ਕੰਪਲੇਂਟਾਂ ਨੂੰ ਅਸੀਂ ਵੈਰੀਫਾਈ ਕਰਕੇ ਸਮਾਂਬੱਧ ਤਰੀਕੇ ਨਾਲ ਨਿਪਟਾਰਾ ਇਹਨਾਂ ਦਾ ਕਰਦੇ ਹਾਂ। ਜਿਹੜੇ ਲੋਕਾਂ ਤੇ ਸਾਨੂੰ ਕੋਈ ਵੀ ਇਤਰਾਜ਼ਯੋਗ ਜਾਂ ਨਸ਼ੀਲਾ ਪਦਾਰਥ ਮਿਲਦਾ ਹੈ, ਅਸੀਂ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ ਤੇ ਇਸ ਮੁਹਿੰਮ ਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਸਾਥ ਸਾਨੂੰ ਮਿਲਿਆ ਹੈ, ਜਿਹਦੇ ਵਿੱਚ ਸਾਨੂੰ ਬਹੁਤ ਹੀ ਵੱਡੀ ਮਾਤਰਾ ਵਿੱਚ ਟਿਪਸ ਮਿਲ ਰਹੀਆਂ। ਜਿੱਥੇ ਕਿ ਐਨਫੋਰਸਮੈਂਟ ਨਸ਼ਾ ਖਤਮ 'ਚ ਸਾਨੂੰ ਮਦਦ ਕਰ ਰਿਹਾ ਹੈ, ਦੂਜੇ ਪਾਸੇ ਜਿਹੜੇ ਨੌਜਵਾਨ ਨਸ਼ੇ ਦੀ ਚਪੇਟ 'ਚ ਆ ਕੇ ਨਸ਼ੇ ਦੇ ਦਲਦਲ 'ਚ ਫਸ ਗਏ ਹਨ, ਉਹਨਾਂ ਨੂੰ ਨਸ਼ੇ ਦੇ ਦਲਦਲ ਤੋਂ ਕੱਢਣ ਲਈ ਡੀ ਐਡਿਕਸ਼ਨ ਦਾ ਪੂਰਾ ਜਿਹੜਾ ਅਸੀਂ ਉਪਯੋਗ ਕਰ ਰਹੇ ਹਾਂ। ਸੱਤ ਸੌ ਇੱਕ ਡਰੱਗ ਐਡਿਕਟਸ ਹੈ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾਇਆ ਗਿਆ ਹੈ, ਜਿਹਦੇ ਵਿੱਚ ਉਹ ਚੌਦਾਂ ਦਿਨ, ਇੱਕੀ ਦਿਨ, ਅਠਾਈ ਦਿਨ ਜਾਂ ਜੋ ਵੀ ਡਾਕਟਰਸ ਉਹਨਾਂ ਨੂੰ ਸੁਜੈਸਟ ਕਰਦੇ ਹੈ, ਉਹਦੇ ਟਾਈਮ ਲਈ ਇਨ ਹਾਊਸ ਜਿਹੜਾ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਰਹਿੰਦੇ ਹਨ। ਉਹਨਾਂ ਦੇ ਵੱਖ-ਵੱਖ ਜਿਹੜੇ ਕੋਰਸਸ ਚੱਲਦੇ ਹਨ ਤੇ ਉਹਨਾਂ ਨੂੰ ਜਿਹੜੀ ਨਿਯਮਿਤ ਮੈਡੀਸਿਨਸ ਮਿਲਦੀਆਂ ਤੇ ਨਾਲ ਉਹਨਾਂ ਦੀ ਟੈਸਟਿੰਗ ਵੀ ਹੁੰਦੀ ਹੈ।
ਜਿਹੜੇ ਡਰੱਗ ਐਡਿਕਟਸ ਓਨੇ ਸੀਰੀਅਸ ਨਹੀਂ ਹੁੰਦੇ, ਡਾਕਟਰਸ ਵੱਲੋਂ ਟੈਸਟਿੰਗ ਕਰਨ ਉਪਰੰਤ ਉਹਨਾਂ ਨੂੰ ਓਟ ਸੈਂਟਰ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ, ਜੋ ਕਿ ਆਊਟ ਪੇਸ਼ੈਂਟ ਲਈ ਉਹ ਜਾ ਕੇ ਆਪਣੀ ਜਿਹੜੀ ਵੀਕਲੀ ਦਵਾਈ ਜਾ ਕੇ ਲੈਂਦੇ ਹਨ ਤੇ ਆਪਣਾ ਡੀ ਐਡਿਕਸ਼ਨ ਕਰਾਉਂਦੇ ਹਨ। ਓਟ ਸੈਂਟਰਸ ਦੇ ਵਿੱਚ ਅਸੀਂ ਇੱਕ ਹਜ਼ਾਰ ਅੱਠ ਸੌ ਤੇਤੀ ਡਰੱਗ ਐਡਿਕਟਸ ਨੂੰ ਜਿਹੜਾ ਭਰਤੀ ਕਰਾਇਆ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ, ਪਬਲਿਕ ਨੂੰ ਰਿਕੁਐਸਟ ਕਰਾਂਗਾ ਕਿ ਜੋ ਵੀ ਨਸ਼ੇ ਦੇ ਦਲਦਲ 'ਚ ਬੱਚਾ ਫਸਿਆ ਹੈਗਾ ਹੈ, ਉਹਨੂੰ ਆਪਣੇ ਨਜ਼ਦੀਕੀ ਸਰਕਾਰੀ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰ ਦੇ ਵਿੱਚ ਪੁਲਿਸ ਦੀ ਮਦਦ ਨਾਲ ਜ਼ਰੂਰ ਲੈ ਕੇ ਆਉਣ। ਇਹਦੇ ਨਾਲ ਨਾਲ ਕੁਝ ਲੋਕ ਜੋ ਕਿ ਨਸ਼ੇ ਦਾ ਸੇਵਨ ਕਰਦੇ ਹਨ ਪਰ ਨਸ਼ਾ ਛੱਡਣਾ ਚਾਹੁੰਦੇ ਹਨ, ਜਾਂ ਜਿਨ੍ਹਾਂ ਦੇ ਖਿਲਾਫ ਜੋ ਕਿ ਛੋਟੀ ਮਾਤਰਾ ਦੇ ਵਿੱਚ ਕੰਜ਼ਿਊਮਰਸ ਹਨ, ਉਹਨਾਂ ਦੇ ਉੱਤੇ ਕਪੂਰਥਲਾ ਪੁਲਿਸ ਵੱਲੋਂ ਚੌਂਹਠ ਏ ਐਨਡੀਪੀਐਸ ਐਕਟ ਤਹਿਤ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ। ਚਾਰ ਸੌ ਬੱਤੀ ਕੇਸਿਸ ਦੇ ਵਿੱਚ ਅਸੀਂ ਚੌਂਹਠ ਏ ਦੇ ਆਰਡਰ ਲਏ ਹੈ ਐਨਡੀਪੀਐਸ ਐਕਟ ਦੇ। ਚੌਂਹਠ ਏ ਦੇ ਵਿੱਚ ਵਿਡਰਾਵਲ ਆਫ ਪ੍ਰੋਸੀਕਿਊਸ਼ਨ ਹੁੰਦਾ ਹੈ ਕਿ ਜੇ ਕੋਈ ਨਸ਼ ਡਰੱਗ ਐਡਿਕਟ ਹੈ, ਆਪਣਾ ਡੀ ਐਡਿਕਸ਼ਨ ਟਰੀਟਮੈਂਟ ਪ੍ਰੋਪਰਲੀ ਕਰਾ ਲੈਂਦਾ ਹੈ ਤੇ ਸਰਟੀਫਿਕੇਟ ਉਹਨੂੰ ਡਾਕਟਰ ਦੇ ਦਿੰਦਾ ਹੈ ਕਿ ਹੁਣ ਡੀ ਐਡਿਕਟ ਹੋ ਗਿਆ ਹੈ ਤੇ ਹੁਣ ਸਟੇਟ ਉਹਨੂੰ ਪ੍ਰੋਸੀਕਿਊਟ ਨਹੀਂ ਕਰੂਗਾ ਤੇ ਉਹਨੂੰ ਸਜ਼ਾ ਨਹੀਂ ਹੋਏਗੀ। ਤੇ ਚਾਰ ਸੌ ਬੱਤੀ ਲੋਕਾਂ ਨੇ ਹੁਣ ਤੱਕ ਇਹਦਾ ਲਾਭ ਪਾਇਆ ਹੈਗਾ, ਜੋ ਅਸੀਂ ਪੰਜਾਬ 'ਚ ਤੀਜੇ ਨੰਬਰ ਤੇ ਹੈਗੇ ਆ ਤੇ ਲਗਾਤਾਰ ਨਿਰੰਤਰ ਅਸੀਂ ਇੱਥੇ ਕੰਮ ਕਰ ਰਹੇ ਹਾਂ।